ਕਈ ਵਾਰ ਬੜੇ ਹੀ ਸ਼ਾਨਦਾਰ ਖਿਡਾਰੀ ਕੁਝ ਗੱਲਾਂ ਕਰਕੇ ਪਿੱਛੇ ਰਹਿ ਜਾਂਦੇ ਨੇ। ਜੇਕਰ ਉਹਨਾਂ ਨੂੰ ਮੌਕਾ ਮਿਲੇ ਤਾਂ ਦੇਸ਼ ਦਾ ਨਾਮ ਜਿਹੜਾ ਹੈਗਾ ਉਹ ਰੋਸ਼ਨ ਕਰ ਸਕਦੇ ਨੇ। ਇਸ ਵਕਤ ਅਸੀਂ ਫਰੀਦਕੋਟ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਇੱਕ ਹੋਣਹਾਰ ਬੱਚੀ ਦਿਖਾ ਰਿਹਾ ਸੀ। ਇਹ ਜਿਹੜੀ ਬੇਟੀ ਹੈ, ਇਸ ਦਾ ਨਾਮ ਹੈ ਵੀਰਪਾਲ ਕੌਰ, ਜੋ ਕਿ ਇਸ ਵਕਤ ਇੱਥੇ ਝੋਨਾ ਲਗਾਉਂਦੀ ਹੋਈ ਨਜ਼ਰ ਆਵੇਗੀ। ਤੁਹਾਨੂੰ ਦੱਸ ਦਈਏ ਕਿ ਸਟੇਟ ਵਿੱਚ ਗੋਲਡ ਮੈਡਲਿਸਟ ਹੈ, ਐਥਲੀਟ ਗੇਮ ਕਰਦੀ ਹੈ, ਪਰ ਕਿੰਨਾ ਕਾਰਨਾਂ ਕਰਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਗੇਮ ਵਿੱਚੋਂ ਪਿੱਛੇ ਰਹਿ ਗਏ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਇਹਨਾਂ ਦੀ ਅਚੀਵਮੈਂਟਸ ਹੋਈਆਂ ਨੇ, ਬਿਨਾਂ ਕਿਸੇ ਕੋਚ ਤੋਂ ਹੋਈਆਂ ਨੇ। ਤਾਂ ਬਿਲਕੁਲ ਕੜਾਕੇ ਦੀ ਗਰਮੀ ਪੈ ਰਹੀ ਹੈ। ਇਸ ਗਰਮੀ ਵਿੱਚ ਆਪਦਾ ਆਪਦੇ ਪਰਿਵਾਰ ਦਾ ਖਰਚਾ ਕੱਢਣ ਦੇ ਲਈ ਜਿਹੜਾ ਹੈਗਾ ਇਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਤਾਂ ਜੇਕਰ ਸਰਕਾਰ ਬਾਂਹ ਫੜੇ ਇਹਨਾਂ ਦੀ ਤਾਂ punjab ਦਾ ਨਾਮ ਜਿਹੜਾ ਹੈ ਕਾਫੀ ਰੋਸ਼ਨ ਕੀਤਾ ਜਾ ਸਕਦਾ ਹੈ। ਤਾਂ ਇਸ ਵਕਤ ਤਸਵੀਰ ਇਹ ਤੁਸੀਂ ਵੇਖ ਰਹੇ ਹੋ, ਪਰਿਵਾਰਕ ਮੈਂਬਰ ਨੇ ਇਹਨਾਂ ਦੇ ਅਤੇ ਹੋਰ ਜੋ ਤਮਾਮ ਲੋਕ ਨੇ, ਉਹ ਇਸ ਵਕਤ ਇੱਥੇ ਝੋਨਾ ਲਗਾਉਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਲੜਕੀ ਹੈ ਵੀਰਪਾਲ ਕੌਰ, ਜੋ ਕਿ ਫਰੀਦਕੋਟ ਦੀ ਹੀ ਰਹਿਣ ਵਾਲੀ ਹੈ। ਇਸ ਦੇ ਨਾਲ ਗੱਲ ਕਰਾਂਗੇ, ਜਾਣਾਂਗੇ ਕਿ ਕਿਵੇਂ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਤੇ ਕਿਹੜੀਆਂ ਮੁਸ਼ਕਿਲਾਂ ਜਿਹੜੀਆਂ ਨੇ ਇਸ ਵਕਤ ਸਾਹਮਣੇ ਆ ਰਹੀਆਂ ਨੇ। ਵੀਰਪਾਲ, ਸਭ ਤੋਂ ਪਹਿਲੇ ਆਪਣੇ ਬਾਰੇ ਦੱਸ ਦਿਓ ਥੋੜ੍ਹਾ, ਕਿਵੇਂ ਗੇਮ ਦੀ ਸ਼ੁਰੂਆਤ ਹੁੰਦੀ ਹੈ? ਕਹਿੰਦੇ ਕਿ ਬਿਨਾਂ ਕੋਚ ਤੋਂ ਜਿਹੜੇ ਅਚੀਵਮੈਂਟਸ ਤੁਹਾਡੀਆਂ ਹੋਈਆਂ ਨੇ।
ਹਾਂਜੀ, ਮੈਂ ਏਟਥ ਕਲਾਸ ਤੋਂ ਸਟਾਰਟ ਕਰੀ ਸੀਗੀ ਗੇਮ। ਉਸ ਤੋਂ ਬਾਅਦ ਫਿਰ ਮੈਂ ਡਿਸਟ੍ਰਿਕਟ ਲੈਵਲ 'ਤੇ ਖੇਡੀ। ਡਿਸ ਡਿਸਟ੍ਰਿਕਟ ਲੈਵਲ ਖੇਡਣ ਤੋਂ ਬਾਅਦ ਮੇਰੀ ਏਜ ਛੋਟੀ ਹੋਣ ਕਰਕੇ ਮੈਂ ਲੌਂਗ ਈਵੈਂਟ ਵਿੱਚ ਪਾਰਟੀਸਪੇਟ ਕਰਿਆ ਸੀ। ਉਸ ਤੋਂ ਬਾਅਦ ਫਿਰ ਮੇਰੇ ਲੌਂਗ ਈਵੈਂਟ ਵਿੱਚ ਫਸਟ ਪਲੇਸ ਸੀ। ਉਸ ਟਾਈਮ ਮੇਰੀ ਏਜ ਛੋਟੀ ਹੋਣ ਕਰਕੇ ਮਤਲਬ ਕਿ ਸਟੇਟ ਵਿੱਚ ਉਹਨਾਂ ਨੇ ਮਤਲਬ ਕਿ ਮੈਨੂੰ ਡਿਸਕੁਆਲੀਫਾਈ ਮਾਰ ਦਿੱਤਾ ਸੀ। ਉਸ ਤੋਂ ਬਾਅਦ ਬਸ ਇੱਦਾਂ ਹੀ ਮੈਂ ਬਸ ਸੜਕਾਂ ਸੁੜਕਾਂ 'ਤੇ ਹੀ ਰਨਿੰਗ ਕਰਦੀ ਰਹੀ। ਮਤਲਬ ਕਿ ਮੇਰਾ ਡਰੀਮ ਬਣ ਗਿਆ ਸੀ ਆ ਕਿ ਮੈਂ ਇੱਕ ਚੰਗੀ ਪਲੇਅਰ ਬਣ ਸਕਦੀ ਹਾਂ ਅਤੇ ਚੰਗਾ ਐਥਲੀਟ ਬਣਨਾ। ਉਸ ਤੋਂ ਬਾਅਦ ਫਿਰ ਮੈਂ ਪਲੱਸ ਟੂ ਤੱਕ ਗੇਮਸ ਕਰੀ, ਬਟ ਉਸ ਟਾਈਮ ਇੱਦਾਂ ਹੁੰਦਾ ਸੀਗਾ ਕਿ ਮੈਂ ਗੇਮ ਬਹੁਤ ਚੰਗੀ ਕਰਦੀ ਸੀ, ਬਟ ਮੈਨੂੰ ਕੋਈ ਵੀ ਉਹਦਾ ਸਰਟੀਫਿਕੇਟ ਵਗੈਰਾ ਨਹੀਂ ਦਿੱਤਾ ਜਾਂਦਾ ਸੀਗਾ। ਪਲੱਸ ਟੂ ਤੋਂ ਬਾਅਦ ਫਿਰ ਮੈਂ ਗੇਮ ਛੱਡਤੀ। ਸਾਰੇ ਮੈਨੂੰ ਡੀਮੋਟੀਵੇਟ ਕਰਨ ਲੱਗ ਗਏ ਕਿ ਮਤਲਬ ਕਿ ਅਗਰ ਤੇਰੇ ਮੈਡਲਸ ਦਾ ਕੋਈ ਮੀਨਿੰਗ ਨਹੀਂ ਹੁੰਦਾ ਅਤੇ ਅਗਰ ਤੂੰ ਮਤਲਬ ਕਿ ਤੇਰੇ ਕੋਲ ਸਰਟੀਫਿਕੇਟਸ ਨਹੀਂ ਹੈਗੇ ਤਾਂ ਫਿਰ ਇਹ ਕਿਸੇ ਚੀਜ਼ ਮਤਲਬ ਕਿ ਮੈਡਲ ਵੀ ਤੇਰੇ ਕਿਸੇ ਕੰਮ ਨਹੀਂ ਆਉਣਾ। ਫਿਰ ਉੱਥੋਂ ਮੈਂ ਡੀਮੋਟੀਵੇਟ ਹੋ ਕੇ ਮੈਂ ਗੇਮ ਛੱਡਤੀ। ਉਸ ਤੋਂ ਬਾਅਦ ਫਿਰ ਮੈਂ ਗ੍ਰੈਜੂਏਸ਼ਨ ਕਰਨੀ ਸਟਾਰਟ ਕਰੀ, ਬੀ ਐੱਸ ਸੀ। ਉੱਥੇ ਜਾ ਕੇ ਮਤਲਬ ਕਿ ਮੈਨੂੰ ਫਿਰ ਲੱਗਿਆ ਕਿ ਮੈਂ ਗੇਮ ਕਰਾਂ। ਉੱਥੇ ਜਿੰਨੀਆਂ ਵੀ ਮਤਲਬ ਕਿ ਮੇਰੇ ਕਾਲਜ ਗੇਮਸ ਹੁੰਦੀਆਂ ਸੀ, ਮੈਂ ਉਹਨਾਂ ਵਿੱਚ ਪਾਰਟੀਸਪੇਟ ਕਰਦੀ ਸੀ ਅਤੇ ਉੱਥੇ ਵੀ ਮੈਂ ਗੋਲਡ ਮੈਡਲਿਸਟ ਹੀ ਸੀਗੀ। ਉਸ ਤੋਂ ਬਾਅਦ ਫਿਰ ਲੋਕਡਾਊਨ ਹੋ ਗਿਆ। ਲੋਕਡਾਊਨ 'ਚ ਜਾ ਕੇ ਮੇਰੀ ਸਟੱਡੀ ਛੁੱਟਣ ਦੇ ਕਾਰਨ ਮੇਰੀ ਰਨਿੰਗ ਵੀ ਛੁੱਟ ਗਈ। ਉਸ ਤੋਂ ਬਾਅਦ ਫਿਰ ਦੋ ਸਾਲ ਮੈਂ ਚੰਡੀਗੜ੍ਹ ਜੋਬ ਕਰੀ। ਜੋਬ ਕਰਨ ਤੋਂ ਬਾਅਦ ਫਿਰ ਮੈਂ ਇੱਕ ਦੋ ਹਜ਼ਾਰ ਇੱਕੀ ਵਿੱਚ ਫਿਰ ਮੈਂ ਇੱਦਾਂ ਹੀ ਆਪਣੀ ਰਨਿੰਗ ਸਟਾਰਟ ਕਰੀ ਅਤੇ ਮੈਂ ਇੱਦਾਂ ਹੀ ਹਰ ਹਰ ਕਿਸੇ ਗਰਾਊਂਡ 'ਚ ਜਾਣ ਦੀ ਕੋਸ਼ਿਸ਼ ਕਰੀ ਜਿੱਥੇ ਕਿ ਮੈਨੂੰ ਐਵੇਂ ਲੱਗਦਾ ਸੀਗਾ ਕਿ ਮੈਨੂੰ ਕੋਈ ਇੱਕ ਵਧੀਆ ਬੈਟਰ ਕੋਚ ਮਿਲੇ, ਜਿਹੜਾ ਕਿ ਮੈਨੂੰ ਇੱਕ ਚੰਗੀ ਤਰ੍ਹਾਂ ਕੋਚ ਮਤਲਬ ਕਿ ਕੋਚਿੰਗ ਦੇਵੇ, ਜਿਹਦੇ ਨਾਲ ਕਿ ਮੈਂ ਬਹੁਤ ਅੱਗੇ ਵੱਧ ਸਕਾਂ। ਬਟ ਇੱਦਾਂ ਦਾ ਮੇਰੇ ਨਾਲ ਕਦੇ ਵੀ ਕਿਤੇ ਵੀ ਕੁਛ ਨਹੀਂ ਹੋਇਆ ਹੈਗਾ। ਮੈਂ ਫਰੀਦਕੋਟ ਤੋਂ ਲੈ ਕੇ ਕੋਟਕਪੂਰਾ, ਬਠਿੰਡੇ, ਹਰ ਇੱਕ ਗਰਾਊਂਡ 'ਚ ਰਨਿੰਗ ਕੀਤੀ ਹੋਈ ਹੈ ਅਤੇ ਕੋਈ ਵੀ ਸੜਕ ਇਹੋ ਜਿਹੀ ਇੱਦਾਂ ਦੀ ਨਹੀਂ ਹੈਗੀ ਜਿਸ 'ਤੇ ਮੈਂ ਭੱਜੀ ਨਹੀਂ ਹੈਗੀ। ਬਟ ਅੱਜ ਤੱਕ ਮੈਨੂੰ ਕਦੇ ਫੀਲ ਹੀ ਨਹੀਂ ਹੋਇਆ ਕਿ ਮੈਨੂੰ ਕੋਈ ਸਪੋਰਟ ਕਰ ਸਕਦਾ। ਉਸ ਤੋਂ ਬਾਅਦ ਮੈਂ ਕੈਸ਼ ਪ੍ਰਾਈਸ ਵਾਲੇ ਜਿਹੜੇ ਕੰਪੀਟੀਸ਼ਨ ਹੁੰਦੇ ਨੇ, ਉਹਨਾਂ ਵਿੱਚ ਪਾਰਟੀਸਪੇਟ ਕਰਨਾ ਸਟਾਰਟ ਕੀਤਾ। ਫਿਰ ਹੌਲੀ ਹੌਲੀ ਮੈਂ ਬੱਚਿਆਂ ਨਾਲ ਜੁੜਨਾ ਸਟਾਰਟ ਕੀਤਾ, ਜਿੱਥੋਂ ਕਿ ਮੈਨੂੰ ਪ੍ਰੋਫੈਸ਼ਨਲ ਈਵੈਂਟਸ ਜਿਹੜੇ ਹੁੰਦੇ ਸੀਗੇ, ਉਹਨਾਂ ਬਾਰੇ ਪਤਾ ਲੱਗਣ ਲੱਗਿਆ ਅਤੇ ਫਿਰ ਮੈਂ ਸਟੇਟ ਲੈਵਲ 'ਤੇ ਖੇਡਣਾ ਸਟਾਰਟ ਕੀਤਾ। ਫਿਰ ਮੈਂ ਜਦੋਂ ਸਟੇਟ ਲੈਵਲ 'ਤੇ ਖੇਡੀ ਤਾਂ ਫਸਟ ਟਾਈਮ ਹੀ ਮੇਰਾ ਗੋਲਡ ਮੈਡਲ ਸੀਗਾ ਸਟੀਪਲ ਚੇਜ਼ ਵਿੱਚ, ਬਰਾਊਨ ਮੈਡਲ ਸੀਗਾ ਮੇਰਾ ਦਸ ਕਿਲੋਮੀਟਰ ਵਿੱਚ। ਉਸ ਤੋਂ ਬਾਅਦ ਕੈਸ਼ ਪ੍ਰਾਈਸ ਵਾਲੇ, ਉਸ ਤੋਂ ਬਾਅਦ ਮੈਂ ਬੀ ਐਸ ਐਫ ਵਿੱਚ ਇੱਕੀ ਕਿਲੋਮੀਟਰ ਦੌੜ ਭੱਜੀ ਸੀ, ਉਹਦੇ ਵਿੱਚ ਮੇਰਾ ਸੈਕਿੰਡ ਪ੍ਰਾਈਜ਼ ਸੀਗਾ। ਉਸ ਤੋਂ ਬਾਅਦ ਬਸ ਇੱਦਾਂ ਹੀ ਮੈਂ ਫਿਰ ਤਿੰਨ ਸਾਲ ਬਾਅਦ ਫਿਰ ਮੈਨੂੰ ਇਹ ਚੀਜ਼ ਫੀਲ ਹੋਣ ਲੱਗੀ ਕਿ ਹੁਣ ਮੈਂ ਪੈਸਾ ਵੀ ਕਮਾਉਣ ਲੱਗ ਗਈ ਹਾਂ ਅਤੇ ਮੈਨੂੰ ਸ਼ਾਇਦ ਅੱਗੇ ਸਟੱਡੀ ਕੰਟੀਨਿਊ ਕਰਨੀ ਚਾਹੀਦੀ ਆ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਮੈਂ ਬੀ ਪੀ ਐਡ ਵਿੱਚ ਐਡਮਿਸ਼ਨ ਲਈ। ਬਟ ਹੁਣ ਮੇਰਾ ਜਦੋਂ ਮੈਂ ਬੀ ਪੀ ਐਡ ਵਿੱਚ ਐਡਮਿਸ਼ਨ ਲਈ ਤਾਂ ਮੇਰੇ ਕੋਲ ਇਨਕਮ ਦਾ ਕੋਈ ਸੋਰਸ ਨਹੀਂ ਰਹਿ ਗਿਆ ਸੀਗਾ। ਫਿਰ ਉਹਦੇ ਕਰਕੇ ਹੁਣ ਮੈਂ ਪੈਂਤੀ ਹਜ਼ਾਰ ਰੁਪਇਆ ਮੇਰੀ ਖੁਦ ਦੀ ਫੀਸ ਪੇ ਕਰਨੀ ਸੀਗੀ। ਮੇਰੇ ਮਦਰ ਫਾਦਰ ਇੰਨੇ ਜੋਗੇ ਹੈ ਨਹੀਂ ਗੇ ਕਿ ਉਹ ਮੈਨੂੰ ਇੰਨੀ ਜ਼ਿਆਦਾ ਸਪੋਰਟ ਕਰ ਸਕਣ ਅਤੇ ਉਹ ਮੈਨੂੰ ਇੰਨੇ ਪੈਸੇ ਦੇ ਸਕਣ।
ਤੁਹਾਡੇ ਮਦਰ ਫਾਦਰ ਕੀ ਕੰਮ ਕਰਦੇ ਨੇ? ਘਰ ਦਾ ਖਰਚਾ ਕਿਵੇਂ ਚੱਲਦਾ ਹੈ?
ਹਾਂਜੀ, ਮੇਰੇ ਪਾਪਾ ਲੇਬਰ ਕਰਦੇ ਨੇ। ਲੇਬਰ ਕਰਨ ਦੇ ਨਾਲ ਬਸ ਉਹਨਾਂ ਦੇ ਇੱਦਾਂ ਹੁੰਦਾ, ਕਦੀ ਉਹ ਕੰਮ 'ਤੇ ਜਾਂਦੇ ਨੇ, ਕਦੀ ਨਹੀਂ ਜਾਂਦੇ ਹੈਗੇ, ਅਤੇ ਉਹਦੇ ਕਰਕੇ ਨਾ ਹੀ ਤਾਂ ਉਹ ਮੈਨੂੰ ਸਟ ਮੇਰੀ ਸਟੱਡੀ ਕੰਟੀਨਿਊ ਨਹੀਂ ਕਰਵਾ ਸਕਦੇ ਸੀ। ਫਿਰ ਮੈਨੂੰ ਲੱਗਿਆ ਕਿ ਮੈਂ ਸਿ ਆਪਦੀ ਸੈਲਫ ਇਨਕਮ ਨਾਲ ਮੈਂ ਅੱਗੇ ਸਟੱਡੀ ਕੰਟੀਨਿਊ ਕਰਾਂ ਅਤੇ ਫਿਰ ਉਹਦੇ ਕਰਕੇ ਮੈਂ ਆਪਦੀ ਸਟੱਡੀ ਕੰਟੀਨਿਊ ਕਰੀ।
ਅੱਛਾ, ਸਰਕਾਰ ਕਿਵੇਂ ਸਪੋਰਟ ਕਰ ਸਕਦੀ ਤੁਹਾਨੂੰ? ਜੇਕਰ ਸਰਕਾਰ ਦੇ ਨੁਮਾਇੰਦੇ ਸੁਣ ਰਹੇ ਹੋਣ ਇਸ ਵਕਤ, ਕਿਵੇਂ ਸਪੋਰਟ ਕੀਤੀ ਜਾ ਸਕਦੀ ਤੁਹਾਡੀ ਤਾਂ ਕਿ ਤੁਹਾਨੂੰ ਤੁਸੀਂ ਆਪਦਾ ਗੇਮ ਵੱਲ ਹੀ ਧਿਆਨ ਦਿਓ, ਤੁਹਾਨੂੰ ਆਪਦਾ ਖਰਚਾ ਕੱਢਣ ਲਈ, ਆਪਣੀ ਫੀਸ ਭਰਨ ਲਈ ਜਿਹੜਾ ਹੈਗਾ ਝੋਨਾ ਵਗੈਰਾ ਨਾ ਲਾਉਣਾ ਪਵੇ?
ਹਾਂਜੀ, ਮੈਂ ਸਰਕਾਰ ਤੋਂ ਇਹੀ ਚਾਹੁੰਦੀ ਹਾਂ ਕਿ ਮੈਂ ਇੱਦਾਂ ਪੋਸਟ ਵੀ ਕਾਫੀ ਫਿਲ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਬਟ ਉਹਨਾਂ ਵਿੱਚ ਮੇਰੀ ਹਾਈਟ ਘੱਟ ਹੋਣ ਦੀ ਵਜ੍ਹਾ ਕਰਕੇ ਅਗਰ ਬਾਈ ਚਾਂਸ ਮੇਰਾ ਐਗਜ਼ਾਮ ਵੀ ਕਲੀਅਰ ਹੋ ਜਾਂਦਾ ਤਾਂ ਉਹ ਹਾਈਟ ਵਿੱਚੋਂ ਕੱਢ ਦਿੱਤਾ ਜਾਂਦਾ। ਮੈਂ ਕਿਹਾ ਕੋਈ ਇੱਦਾਂ ਦਾ ਸੋਰਸ ਹੈ ਨਹੀਂ ਜਿਸ ਨਾਲ ਕਿ ਮੈਨੂੰ ਲੱਗੇ ਕਿ ਮੈਨੂੰ ਕਿਤੋਂ ਵੀ ਸਪੋਰਟ ਹੋ ਰਹੀ ਆ। ਅੱਜ ਤੱਕ ਕਦੇ ਵੀ ਕਿਸੇ ਵੀ ਮਤਲਬ ਕਿ ਜੋ ਮੈਨੂੰ ਲੱਗਦਾ ਸੀਗਾ ਕਿ ਮੇਰੀ ਕੋਈ ਹੈਲਪ ਕਰ ਸਕਦਾ, ਇੱਦਾਂ ਦਾ ਕੋਈ ਇਨਸਾਨ ਮੈਨੂੰ ਮਿਲਿਆ ਹੀ ਨਹੀਂ ਹੈਗਾ ਮੇਰੀ ਲਾਈਫ 'ਚ। ਅਗਰ ਇੱਦਾਂ ਦਾ ਕੁਛ ਹੁੰਦਾ ਤਾਂ ਸ਼ਾਇਦ ਮੈਨੂੰ ਝੋਨਾ ਨਾ ਲਗਾਉਣਾ ਪੈਂਦਾ। ਮੈਂ ਇਹੀ ਚਾਹੁੰਦੀ ਹਾਂ ਕਿ ਅਗਰ ਉਹ ਮੇਰੀ ਹੈਲਪ ਕਰ ਸਕਦੇ ਨੇ, ਪਲੀਜ਼ ਮੈਨੂੰ ਕੋਈ ਚਾਹੇ ਛੋਟੀ ਹੀ ਜੋਬ ਸਹੀ, ਪਲੀਜ਼ ਮੈਨੂੰ ਜੋਬ ਪ੍ਰੋਵਾਈਡ ਕਰਨ ਜਿਹਦੇ ਨਾਲ ਕਿ ਮੇਰੀ ਲਾਈਫ ਸੈੱਟ ਹੋ ਜਾਵੇ।
ਅੱਛਾ, ਹੁਣ ਝੋਨਾ ਲਗਾ ਰਹੇ ਹੋ, ਖਰਚਾ ਨਿਕਲਣ ਲੱਗਦਾ, ਫੀਸ ਜੋਗੇ ਪੈਸੇ ਜੁੜ ਜਾਣਗੇ?
ਹਾਂਜੀ, ਫੀਸ ਜੋਗੇ ਤਾਂ ਪੈਸੇ ਨਹੀਂ ਜੁੜਨਗੇ, ਬਟ ਫਿਰ ਵੀ ਮੈਨੂੰ ਕਰਨਾ ਤਾਂ ਪੈ ਹੀ ਰਿਹਾ। ਮੈਨੂੰ ਇੱਦਾਂ ਕਿ ਮੈਂ ਕੁਛ ਹੱਦ ਤੱਕ ਤਾਂ ਮਤਲਬ ਕਿ ਮੇਰੇ ਲਈ ਈਜ਼ੀ ਹੋ ਜੂਗੀ ਲਾਈਫ।
ਲੱਗਦਾ ਨਹੀਂ ਕਿ ਤੁਹਾਡੇ ਵਰਗੇ ਪਲੇਅਰ ਦੀ ਥਾਂ ਗਰਾਊਂਡ 'ਚ ਹੈ, ਖੇਤਾਂ 'ਚ ਨਹੀਂ?
ਹਾਂਜੀ, ਲੱਗਦਾ ਤਾਂ ਬਹੁਤ ਹੈ, ਇੱਥੋਂ ਵੀ ਦਿਲ ਕਰਦਾ ਹੈ ਕਿ ਭੱਜ ਜਾਵਾਂ, ਫਿਰ ਜਾ ਕੇ ਪ੍ਰੈਕਟਿਸ ਕਰਾਂ, ਪੜ੍ਹਾਂ ਬਹੁਤ ਜ਼ਿਆਦਾ, ਬਟ ਮਜਬੂਰੀ ਆ, ਮੈਂ ਨਹੀਂ ਇੱਦਾਂ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਕਿ ਮੈਂ ਪੜ੍ਹ ਸਕਾਂ ਜਾਂ ਮੈਂ ਪ੍ਰੈਕਟਿਸ ਕਰ ਸਕਾਂ।
ਅੱਛਾ, ਤੁਹਾਨੂੰ ਜਿਹੜੇ ਤੁਹਾਡੇ ਯਾਰ ਦੋਸਤ ਮਿਲਦੇ ਆ, ਕੋਈ ਤੁਹਾਡੇ ਫਰੈਂਡਸ ਮਿਲਦੀਆਂ ਨੇ, ਉਹਨਾਂ ਨੂੰ ਵੇਖ ਕੇ ਕਦੇ ਹੁੰਦਾ ਹੈ ਵੀ ਕਾਸ਼ ਵੀ ਇਹ ਥਾਂ ਸਾਡੀ ਹੁੰਦੀ ਜਾਂ ਇਹੋ ਜਿਹਾ ਕੁਝ ਹੁੰਦਾ ਤਾਂ ਬਹੁਤ ਵਧੀਆ ਹੋ ਸਕਦਾ, ਜਾਂ ਅੱਜ ਹੋਰ ਕੋਈ ਮੁਕਾਮ ਹੋਣਾ ਸੀਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਜਦੋਂ ਮੈਂ ਮੇਰੇ ਨਾਲ ਦੇ ਨੇ, ਮੇਰੇ ਸਰਕਲ 'ਚ ਜਿਹੜੇ ਫਰੈਂਡ ਨੇ, ਉਹ ਵੀ ਗੇਮਸ ਕਰਦੇ ਨੇ, ਬਟ ਉਹਨਾਂ ਨੂੰ ਸਪੋਰਟ ਹੋਣ ਦੇ ਕਾਰਨ ਵਧੀਆ ਅੱਜ ਹਾਈ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਵੀ ਖੇਡ ਰਹੇ ਨੇ। ਬਟ ਮੈਨੂੰ ਕਿਸੇ ਸਪੋਰਟ ਨਾ ਹੋਣ ਦੀ ਵਜ੍ਹਾ ਕਰਕੇ, ਨਾ ਹੀ ਕੋਈ ਸਪੋਰਟਸ ਟ੍ਰੇਨਿੰਗ ਦੀ ਵਜ੍ਹਾ ਨਾਲ ਮੈਨੂੰ ਮੈਂ ਇੰਨੀ ਜ਼ਿਆਦਾ ਪਿੱਛੇ ਹਾਂ ਕਿ ਮੈਨੂੰ ਨੌਲੇਜ ਨਹੀਂ ਹੈਗੀ। ਜਿੰਨਾ ਵੀ ਮੈਂ ਕੀਤਾ ਅੱਜ ਤੱਕ, ਮੈਂ ਬਸ ਆਪ ਹੀ ਸੜਕਾਂ 'ਤੇ ਭੱਜ ਕੇ ਜਾਂ ਬਸ ਇੱਦਾਂ ਹੀ ਗਲੀਆਂ 'ਚ ਭੱਜ ਕੇ ਬਸ ਇੱਥੋਂ ਤੱਕ ਮੈਂ ਖੁਦ ਹੀ ਪਹੁੰਚੀ ਹੈਗੀ। ਅਤੇ ਮੈਂ ਚਾਹੁੰਦੀ ਹਾਂ ਕਿ ਅਗਰ ਉਹ ਮੈਨੂੰ ਮੇਰੀ ਹੈਲਪ ਕਰਨਾ ਚਾਹੁੰਦੇ ਨੇ ਤਾਂ ਪਲੀਜ਼ ਮੈਨੂੰ ਕੋਈ ਜੋਬ ਪ੍ਰੋਵਾਈਡ ਕਰਵਾਉਣ, ਮੇਰੀ ਹੈਲਪ ਹੋ ਜੂਗੀ ਇਸ ਨਾਲ।
ਸੁਪਨਾ ਕੀ ਹੈ ਜ਼ਿੰਦਗੀ ਦਾ ਵੀਰਪਾਲ ਦਾ? ਵੀਰਪਾਲ ਬਣਨਾ ਕੀ ਚਾਹੁੰਦੀ ਹੈ?
ਹਾਂਜੀ, ਮੇਰਾ ਸੁਪਨਾ ਇਹ ਸੀਗਾ ਕਿ ਮੈਂ ਬਹੁਤ ਬੈਸਟ ਐਥਲੀਟ ਬਣਾ ਇਸ ਇੰਡੀਆ the, but ਹੁਣ ਮੇਰੀ ਏਜ ਦੇ ਅਕੋਰਡਿੰਗ ਟਵੈਂਟੀ ਫਾਈਵ ਇਅਰਸ ਮੇਰੀ ਏਜ ਹੋ ਗਈ ਆ, ਹੈ ਨਾ, ਬਟ ਮੈਨੂੰ ਲੱਗਦਾ ਨਹੀਂ ਹੈਗਾ ਕਿ ਜਿਸ ਤਰ੍ਹਾਂ ਦੀ ਮੇਰੀ ਟ੍ਰੇਨਿੰਗ ਹੈਗੀ ਆ ਅਤੇ ਮੈਂ ਐਡਾ ਹਾਈ ਲੈਵਲ ਅਚੀਵ ਕਰ ਸਕਦੀ ਹਾਂ। ਇਸ ਕਰਕੇ ਮੈਂ ਉਹਨਾਂ ਤੋਂ ਇਹੀ ਕਹਿੰਦੀ ਹਾਂ ਕਿ ਉਹ ਪਲੀਜ਼ ਮੈਨੂੰ ਜੋਬ ਹੀ ਪ੍ਰੋਵਾਈਡ ਕਰਵਾ ਦੇਣ, ਕਿਉਂਕਿ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਅਗਰ ਤੁਹਾਡੇ ਕੋਲ ਪੈਸਾ ਹੈਗਾ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ, ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਨਾ ਹੀ ਤਾਂ ਤੁਸੀਂ ਚੰਗੇ ਪਲੇਅਰਸ ਬਣ ਸਕਦੇ ਹੈਗੇ, ਕਿਉਂਕਿ ਪਲੇਅਰ ਇੱਕ ਚੰਗਾ ਪਲੇਅਰ ਦੇ ਬਣ ਬਣਨ ਦੇ ਲਈ ਬਹੁਤ ਸਾਰੇ ਖਰਚਿਆਂ ਦੀ ਲੋੜ ਹੁੰਦੀ ਆ ਉਹਨੂੰ, ਬਹੁਤ ਸਾਰੀਆਂ ਚੀਜ਼ਾਂ ਵਿੱਚੋਂ ਲੰਘਣਾ ਪੈਂਦਾ ਉਹਨੂੰ, ਜਿਹੜੇ ਕਿ ਇਨਕਮ ਤੋਂ ਬਗੈਰ ਨਹੀਂ ਹੋ ਸਕਦੇ।
ਕਹਿੰਦੇ ਪਰ ਕਹਿੰਦੇ ਸਪੋਰਟਸਮੈਨ ਤਾਂ ਬੜੇ ਹੌਸਲੇ ਵਾਲੇ ਹੁੰਦੇ ਆ, ਬੜੇ ਮਜ਼ਬੂਤ ਹੁੰਦੇ ਆ, ਹੌਸਲਾ ਨਹੀਂ ਤੋੜਨਾ।
ਨਹੀਂ ਜੀ, ਹੌਸਲਾ ਤਾਂ ਨਹੀਂ ਛੱਡਦੇ ਹੈਗੇ, ਕਿਉਂਕਿ ਐਵੇਂ ਆ ਹੁਣ ਇਹ ਤਾਂ ਮੇਰੀ ਮਜਬੂਰੀ ਸੀਗੀ ਝੋਨਾ ਲਗਾਉਣਾ। ਜਦੋਂ ਹੀ ਮੈਂ ਇੱਥੋਂ ਫਰੀ ਹੋਊਂਗੀ ਤਾਂ ਮੈਂ ਆਪਣੇ ਕਾਲਜ ਆਊਂਗੀ, ਉੱਥੇ ਮੈਂ ਦੁਬਾਰਾ ਪ੍ਰੈਕਟਿਸ ਸਟਾਰਟ ਕਰੂੰਗੀ ਆਪਦੀ, ਕਿਉਂਕਿ ਮੇਰਾ ਏਮ ਇਹ ਆ ਕਿ ਕਿੱਦਾਂ ਵੀ ਕਰਕੇ ਜਿਹੜੀ ਮੇਰੀ ਬੀ ਬੀ ਐਡ ਆ ਕਿਸੇ ਵੀ ਤਰੀਕੇ ਨਾਲ ਉਹ ਕੰਪਲੀਟ ਹੋ ਜਾਵੇ, ਤਾਂ ਕਿ ਮੈਂ ਚਲੋ ਗੌਰਮੈਂਟ ਜੋਬ ਅਗਰ ਮੈਨੂੰ ਪ੍ਰੋਵਾਈਡ ਹੁੰਦੀ ਆ ਤਾਂ ਬਹੁਤ ਚੰਗੀ ਗੱਲ ਆ, ਅਗਰ ਨਹੀਂ ਤਾਂ ਫਿਰ ਮੈਂ ਕਿਸੇ ਸਕੂਲ ਵਿੱਚ ਕੋਈ ਜੋਬ ਤਾਂ ਲੱਭ ਸਕਾਂ।
ਠੀਕ ਹੈ, ਤਾਂ ਇਹੋ ਜਿਹੇ ਵੀਰਪਾਲ ਕੌਰ ਵਰਗੇ ਬੱਚੇ ਨੇ, ਇਹਨਾਂ ਦਾ ਹੌਸਲਾ ਨਹੀਂ ਟੁੱਟਣਾ ਚਾਹੀਦਾ।
ਜੇਕਰ ਇਹੋ ਜਿਹੇ ਬੱਚੇ ਡੀਮੋਟੀਵੇਟ ਹੋ ਜਾਂਦੇ ਨੇ ਤਾਂ ਕਿਹਾ ਜਾ ਸਕਦਾ ਕਿ ਸਾਡੇ ਸਾਰਿਆਂ ਲਈ ਬੇਹੱਦ ਸ਼ਰਮ ਦੀ ਗੱਲ ਹੋਵੇਗੀ ਜੇਕਰ ਵੀਰਪਾਲ ਵਰਗੇ ਬੱਚੇ ਪਿੱਛੇ ਰਹਿ ਜਾਂਦੇ ਨੇ। ਤਾਂ ਫਿਲਹਾਲ ਇਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਅਤੇ ਉਹਨਾਂ ਤੋਂ ਵੀ ਜਾਣਾਂਗੇ ਕਿ ਆਪਣੀ ਬੇਟੀ ਨੂੰ ਲੈ ਕੇ ਕਿਸ ਤਰੀਕੇ ਦੇ ਸੁਪਨੇ ਉਹਨਾਂ ਦੇ ਹੈਗੇ ਨੇ। ਹਾਲ ਦੀ ਘੜੀ ਵੀਰਪਾਲ ਕੌਰ ਖੇਤਾਂ ਵਿੱਚ ਝੋਨਾ ਲਗਾ ਰਹੀ ਹੈ, ਕਿਉਂਕਿ ਇਸ ਵਕਤ ਉਹਨਾਂ ਨੂੰ ਵੀ ਉਮੀਦ ਹੈ ਕਿ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਉਹਨਾਂ ਦੀ ਬਾਜੂ ਫੜੇਗਾ। ਫਿਲਹਾਲ ਪੰਜਾਬ ਸਰਕਾਰ ਨੂੰ ਵੀ ਅਪੀਲ ਇਹਨਾਂ ਵੱਲੋਂ ਕੀਤੀ ਗਈ ਹੈ ਕਿ ਇਹਨਾਂ ਨੂੰ ਕੋਈ ਵਧੀਆ ਜੋਬ ਜਾਂ ਫਿਰ ਗੇਮ ਦੇ ਲਈ ਕੋਈ ਚੰਗਾ ਸਥਾਨ ਜਿਹੜਾ ਹੈਗਾ ਇਹਨਾਂ ਨੂੰ, ਉਸ ਦੇ ਲਈ ਜੋ ਇਹਨਾਂ ਦੀ ਫੀਸ ਵਗੈਰਾ ਹੈਗੀ ਹੈ, ਜੋ ਮਦਦ ਹੈਗੀ ਹੈ, ਉਹ ਇਹਨਾਂ ਦੀ ਕੀਤੀ ਜਾਵੇ। ਫਿਲਹਾਲ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਆਪਣੀ ਬੇਟੀ ਨੂੰ ਲੈ ਕੇ ਉਹਨਾਂ ਦੇ ਕਿਸ ਤਰੀਕੇ ਦੇ ਸੁਪਨੇ ਨੇ। ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਵੀਰਪਾਲ ਕੌਰ ਵੱਲੋਂ ਜਿੱਤੇ ਗਏ ਮੈਡਲਸ ਅਤੇ ਟਰੋਫੀਜ਼ ਦੀਆਂ ਨੇ, ਜਿਸ ਤੋਂ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਹੋਣਹਾਰ ਖਿਡਾਰੀ ਹੈ ਵੀਰਪਾਲ ਕੌਰ, ਜੋ ਕਿ ਆਰਥਿਕ ਰੂਪ ਨਾਲ ਤੰਗੀ ਹੋਣ ਦੇ ਕਾਰਨ ਜਿਹੜਾ ਹੈ ਕਿਤੇ ਨਾ ਕਿਤੇ ਪਿੱਛੇ ਰਹਿ ਗਈ ਹੈ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਉਹਨਾਂ ਦੇ ਘਰ ਵਿੱਚ ਅਸੀਂ ਮੌਜੂਦ ਹਾਂ, ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਬਣਦਾ ਵੇਖਣਾ ਚਾਹੁੰਦੇ ਹੋ ਬੇਟੀ ਨੂੰ?
ਇਹਨੂੰ ਅਸੀਂ ਆਨੇ ਜੀ ਕੋਈ ਕੰਮ ਧੰਦਾ ਲੱਗੇ, ਅਸੀਂ ਸੌਖੀ ਰੋਟੀ ਖਾ ਲਵੇ। ਹੁਣ ਤਾਂ ਫਿਰ ਝੋਨੇ ਲਾਉਂਦੀ ਵਿਚਾਰੀ ਤੇ ਉਨੀ ਔਖੀ ਮਿਲਣੀ ਸਾਨੂੰ ਵੀ ਇਹਦੀ ਕੋਈ ਸੋਹਣੀ ਨੌਕਰੀ ਮਿਲ ਜੇ ਕੋਈ। ਸਾਡਾ ਪਰਿਵਾਰ, ਉਹ ਇੱਕ ਮੁੰਡਾ ਸੋਟੀ ਤੇ ਤੁਰਦਾ, ਇੱਕ ਕੁੜੀ ਉੱਧਰ ਸੋਟੀ ਤੇ ਬੈਠੀ ਆ। ਇਹ ਵਿਚਾਰੀ ਕਰਦੀ ਆ ਸਾਡੇ ਨਾਲ ਮਾੜਾ ਮੋਟਾ ਕੰਮ ਧੰਦਾ ਤੇ ਬਸ ਖਾਈ ਜਾਂਦੇ ਆ।
ਅੱਛਾ, ਖੇਡਣ ਜਾਂਦੀ, ਜਿਵੇਂ ਖੇਡਣਾ ਚਾਹੁੰਦੀ ਹੈ ਬੇਟੀ, ਤਾਂ ਉਹਦੇ ਵਾਸਤੇ ਸਪੋਰਟ ਕਰਦੇ ਹੋ ਪੂਰੀ ਫਿਰ?
ਉਹਦੀ ਫਿਰ ਕਰਦੇ ਹੀ ਜਿੰਨੀ ਸਾਥੋਂ ਹੁੰਦੀ। ਕੋਈ ਸਾਥੋਂ ਖੁਰਾਕ ਨਹੀਂ ਦਿੱਤੀ ਜਾਂਦੀ, ਕੋਈ ਉਹਦਾ ਕੋਈ ਚੰਗਾ ਲੀੜਾ ਕੱਪੜਾ ਨਹੀਂ ਪਾਇਆ ਜਾਂਦਾ। ਫਿਰ ਜਿਹੋ ਜਿਹੀ ਵਿਚਾਰੀ ਹੁੰਦੀ ਉਹ ਜਿਹੀ ਜਾ ਵੜਦੀ, ਲੈ ਜਾਂਦੇ ਆ, ਘਰੇ ਆਉਂਦੀ ਆ ਟਾਈਮ ਪਾਸ।
ਹਾਂਜੀ ਸਰ, ਕੀ ਬਣਨਾ ਵੇਖਣਾ ਚਾਹੁੰਦੇ ਹੋ ਬੇਟੀ ਨੂੰ?
ਬੇਟੀ ਨੂੰ ਅਸੀਂ ਜੀ ਗਰੀਬ ਬੰਦੇ ਆ, ਕੋਈ ਇਹਦੀ ਸਪੋਰਟ ਨਹੀਂ ਕਰ ਸਕਦੇ ਕੋਈ। ਹੁਣ ਬਾਹਰ ਕਾਲਜ ਕੰਮ ਕਰਦੀ ਹੈ, ਉੱਥੇ ਵੀ ਜਿਹੜੇ ਇਹਦੀ ਟੀਮ ਆ ਨਾਲ ਦੀ ਪੰਜ ਦਸ ਬੱਚੇ ਹੈਗੇ ਆ, ਜੇ ਇਹਨੂੰ ਕਿਤੇ ਕੋਈ ਲੋੜ ਪੈਂਦੀ ਉਹਨਾਂ ਤੋਂ ਲੈ ਦੇ ਕਰਕੇ ਆਪਦੀ ਜ਼ਰੂਰਤ ਪੂਰੀ ਕਰਦੀ ਹੈ। ਹਾਂ।
ਕਿਸ ਤਰੀਕੇ ਦੀ ਮੰਗ ਕਰਦੇ ਹੋ ਸਰਕਾਰ ਤੱਕ? ਸਰਕਾਰ ਤੁਹਾਡੀ ਗੱਲ ਸੁਣਦੀ ਹੋਵੇ, ਕਿਵੇਂ ਮਦਦ ਕਰ ਸਕਦੀ ਸਰਕਾਰ?
ਸਰਕਾਰ ਨੇ ਜੀ ਸਾਡੀ ਵੇਖੋ, ਅੱਜ ਤੋਂ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ ਇਹਨੂੰ ਗੇਮ ਕਰਦੇ ਨੂੰ, ਕਿੰਨੀਆਂ ਟਰੋਫੀਆਂ ਆਈਆਂ, ਫਸਟ ਮੈਡਲ ਵੀ ਲਏ, ਕਿਤੇ ਵੀ ਕੋਈ ਸਹੂਲਤ ਅੱਜ ਤੱਕ ਇਹਨੂੰ ਨਹੀਂ ਦਿੱਤੀ।
ਸਰਕਾਰ ਤੁਹਾਨੂੰ ਨੌਕਰੀ ਦਾ ਭਰੋਸਾ ਦੇਵੇ, ਤੁਹਾਨੂੰ ਕੰਮ ਦੇਵੇ ਤੁਹਾਡੇ ਬੇਟੀ ਨੂੰ, ਜਾਂ ਗੇਮ ਵਾਸਤੇ ਉਹਦੀ ਮਦਦ ਕਰੇ, ਇਹ ਚੀਜ਼ਾਂ ਚਾਹੁੰਦੇ ਹੋ?
ਹਾਂਜੀ ਹਾਂਜੀ, ਸਾਨੂੰ ਤਾਂ ਐਉਂ ਹੀ ਜਿਵੇਂ ਇਹਦਾ ਖਿਆਲ ਸੀਗਾ ਮੈਂ ਗੇਮ ਕਰਾਂ, ਮੇਰਾ ਭੈਣ ਭਰਾ, ਮੇਰੇ ਮਾਤਾ ਪਿਓ, ਮਾਂ ਪਿਓ ਨੂੰ ਸੌਖਾ ਹੋ ਜੇ ਵੀ ਗੇਮ ਦੇ ਲੜ ਲੱਗੀ ਹੈ। ਜੇ ਗੇਮ ਹੀ ਇਹ ਕਰ ਲਏ, ਸਰਕਾਰ ਕੋਈ ਆਸਰਾ ਕਰੇ ਤਾਂ ਸਭ ਤੋਂ ਵੱਡੀ ਬਿਹਤਰ ਗੱਲ ਇਹ ਵੀ ਇਹਦੀ ਵੀ ਜ਼ਿੰਦਗੀ ਬਣ ਜੂ। ਅਸੀਂ ਗਰੀਬ ਬੰਦੇ ਹਾਂ।
ਹਾਂਜੀ।
ਤਾਂ ਬਿਲਕੁਲ ਇਹ ਉਹਨਾਂ ਦੇ ਮਾਤਾ ਪਿਤਾ ਸਾਡੇ ਨਾਲ ਮੌਜੂਦ ਸੀਗੇ ਵੀਰਪਾਲ ਕੌਰ ਦੇ। ਤਾਂ ਹਾਲ ਦੀ ਘੜੀ ਸਥਿਤੀ ਤੁਹਾਡੇ ਸਾਹਮਣੇ ਹੈ। ਮਹਿਜ ਜਿਹੜੀ ਹੈਗੇ ਪੈਂਤੀ ਹਜ਼ਾਰ ਫੀਸ ਦੇ ਕਰਕੇ ਇਹਨਾਂ ਨੂੰ ਝੋਨਾ ਲਗਾਉਣਾ ਪੈ ਰਿਹਾ ਹੈ। ਦੂਜੇ ਪਾਸੇ ਸਰਕਾਰ ਤੋਂ ਮੰਗ ਵੀ ਕੀਤੀ ਹੈ, ਜੇਕਰ ਨੌਕਰੀ ਦਾ ਅਰੇਂਜਮੈਂਟ ਹੁੰਦਾ ਹੈ ਤਾਂ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ, ਜੇਕਰ ਨੌਕਰੀ ਦਾ ਨਹੀਂ ਹੋ ਸਕਦਾ ਤਾਂ ਗੇਮ ਦੇ ਲਈ ਜੋ ਇਹਨਾਂ ਨੂੰ ਫੈਸਿਲਿਟੀ ਚਾਹੀਦੀ ਹੈ, ਡਾਈਟ ਚਾਹੀਦੀ ਹੈ ਅਤੇ ਨਾਲ ਦੀ ਨਾਲ ਜੋ ਇਹਨਾਂ ਦੀ ਫੀਸ ਹੈਗੀ ਹੈ ਪੜ੍ਹਾਈ ਦੀ, ਉਹ ਜਿਹੜੀ ਹੈਗੀ ਹੈ ਉਸ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ। ਤਾਂ ਹਾਲ ਦੀ ਘੜੀ ਵੇਖਦੇ ਹਾਂ ਸਰਕਾਰਾਂ ਇਹਨਾਂ ਬਾਰੇ ਕੀ ਸੋਚਦੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।